ਯੂਥ ਸਾਥੀਆਂ ਨੂੰ ਕਿ ਜਦੋਂ ਆਪਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਆ ਜਾਂ ਕਿਸੇ ਸਮਾਜਿਕ ਸੰਸਥਾ ਦੇ ਨਾਲ ਜੁੜਦੇ ਆ, ਤੇ ਆਪਾਂ ਜਿਹੜੀ ਸਮਾਜ ਦੀ ਕੁਰੀਤੀਆਂ ਨੇ ਉਸ ਤੋਂ ਵੀ ਬਚਦੇ। ਸਭ ਨਾਲੋਂ ਵੱਡੀ ਕੁਰੀਤੀ ਨਸ਼ਾ ਵਾ, ਆਪਾਂ ਉਸ ਤੋਂ ਵੀ ਦੂਰ ਹੁੰਦੇ ਆ। ਤਾਂ ਮੈਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਧਾਰਮਿਕ ਖੇਤਰ 'ਚ ਜੁੜੋ, ਆਪਾਂ ਇਹ ਕੁਰੀਤੀਆਂ ਨੇ ਜਿਹੜੀਆਂ ਇਹਨੂੰ ਖਤਮ ਕਰੀਏ। ਜੈ ਸਾਈਂ ਜੀ।
ਇਸ 9 ਤਰੀਕ ਨੂੰ ਤਿੰਨ ਆਰਟਿਸਟ ਆ ਰਹੇ ਨੇ, ਜਿਹਦੇ ਵਿੱਚ ਰੋਸ਼ਨ ਪ੍ਰਿੰਸ, ਹਸ਼ਮਤ ਸੁਲਤਾਨਾ ਜੀ ਤੇ ਸਰਦਾਰ ਅਲੀ ਜੀ ਆ ਰਹੇ ਨੇ ਤੇ ਐਜ਼ ਅ ਗੈਸਟ ਜੀ ਖਾਨ ਜੀ ਆ ਰਹੇ ਨੇ ਤੇ ਜੋਤੀ ਨੂਰਾ ਜੀ ਆ ਰਹੇ ਨੇ। ਤੇ ਮੈਂ ਇਹ ਸਭ ਨੂੰ ਬੇਨਤੀ ਇਹੀ ਲਾਉਂਗਾ ਕਿ ਹਾਂ ਕਿ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ ਜੋ ਹਰ ਸਾਲ ਦੀ ਤਰ੍ਹਾਂ ਪੁਜਾਰਾ ਫੈਮਿਲੀ ਵੱਲੋਂ ਕਰਾਇਆ ਜਾਂਦਾ ਹੈ, ਜੋ ਕਿ ਇਸ ਸਾਲ 9 ਨਵੰਬਰ ਨੂੰ ਦਿਨ ਐਤਵਾਰ ਨੂੰ ਸ਼ਾਮ 7 ਵਜੇ ਸ਼ੁਰੂ ਹੋਏਗਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਪਰਿਵਾਰ ਸਮੇਤ ਪਹੁੰਚ ਕੇ ਮੇਲੇ ਤੇ ਆਸ਼ੀਰਵਾਦ ਪ੍ਰਾਪਤ ਕਰੋ ਸਾਈਂ ਜੀ ਦਾ, ਕਿਉਂਕਿ ਸਾਈਂ ਜੀ ਦਾ ਆਸ਼ੀਰਵਾਦ ਰਹੇਗਾ। ਜਿਵੇਂ ਆਪਾਂ ਗੱਲ ਕਰਦੇ ਹਾਂ, ਯੂਥ ਨੂੰ ਖਾਸ ਤੌਰ ਤੇ ਬੇਨਤੀ ਕਰੂੰਗਾ ਕਿ ਆਪਣੇ ਪਰਿਵਾਰ ਸਮੇਤ ਪਹੁੰਚੋ, ਕਿਉਂਕਿ ਜਦੋਂ ਆਪਾਂ ਦਰਬਾਰ ਦੇ ਨਾਲ ਜੁੜਦੇ ਹਾਂ, ਸਮਾਜਿਕ ਕੰਮਾਂ ਦੇ ਨਾਲ ਜੁੜਦੇ ਹਾਂ, ਧਾਰਮਿਕ ਖੇਤਰ ਦੇ ਵਿੱਚ ਜੁੜਦੇ ਹਾਂ, ਤੇ ਆਪਾਂ ਜਿਹੜੇ ਗਲਤ ਚੀਜ਼ਾਂ ਨੇ ਉਸ ਤੋਂ ਦੂਰ ਹੁੰਦੇ ਹਾਂ। ਤੇ ਬੜਾ ਵਧੀਆ ਮੈਸੇਜ ਹੈ। ਮੈਂ ਧੰਨਵਾਦ ਕਰੂੰਗਾ ਵੀਰ ਰਿਸ਼ਭ ਪੁਜਾਰੇ ਦਾ, ਜੋ ਹਰ ਸਾਲ 17ਵਾਂ ਮੇਲਾ ਕਰਵਾਉਣ ਜਾ ਰਿਹਾ, ਤੇ ਬਹੁਤ ਬਹੁਤ ਵਧਾਈਆਂ ਸਾਰੇ ਸ਼ਹਿਰ ਵਾਸੀਆਂ ਨੂੰ। ਬਿਲਕੁਲ, ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਦਊਂਗਾ, ਕਿਉਂਕਿ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਸਰਕਾਰ, ਜੋ ਕਿ ਹਰ ਸਾਲ ਉਹਨਾਂ ਦਾ ਮੇਲਾ ਹੈਬੋਵਾਲ ਵਿਖੇ ਜੱਸੀਆਂ ਰੋਡ ਤੇ ਪੁਜਾਰਾ ਫੈਮਿਲੀ ਵੱਲੋਂ ਕਰਾਇਆ ਜਾਂਦਾ, ਅੱਜ ਉਹਦੇ ਏਜੰਡੇ ਦੇ ਰੱਖਦੇ ਹੋਏ ਅੱਜ ਜੋ ਕਾਨਫਰੰਸ ਤੁਹਾਨੂੰ ਸਾਰੇ ਭਾਈਆਂ ਨੂੰ ਬੁਲਾਇਆ ਤੇ ਇੱਥੇ ਇੱਕ ਸੱਦਾ ਦੇਣਾ ਚਾਹੁੰਦੇ ਹਾਂ ਲੁਧਿਆਣਾ ਵਾਸੀਆਂ ਨੂੰ ਕਿ ਜੋ ਹਰ ਸਾਲ ਦੀ ਤਰ੍ਹਾਂ ਤੁਸੀਂ ਪਰਿਵਾਰ ਸਮੇਤ ਮੇਲੇ ਦੇ ਵਿੱਚ ਦਸਤਕ ਦਿੰਦੇ ਹੋ, ਕਿ ਇਸ ਵਾਰ ਵੀ, ਇਸ ਸਾਲ ਵੀ, ਜੋ ਕਿ ਐਤਵਾਰ ਨੂੰ 9 ਨਵੰਬਰ ਨੂੰ ਰਾਤ ਨੂੰ ਜੱਸੀਆਂ ਰੋਡ ਤੇ ਜਵਾਲਾ ਸਿੰਘ ਚੌਂਕ ਦੇ ਕੋਲ ਜੋ ਮੇਲਾ ਕਰਾਇਆ ਜਾ ਰਿਹਾ, ਉਹਦੇ ਵਿੱਚ ਸਾਰੇ ਜ਼ਰੂਰ ਪਹੁੰਚੋ, ਜਿਹਦੇ ਵਿੱਚ ਮੇਰੇ ਦੋਸਤ ਰਿਸ਼ਭ ਪੁਜਾਰਾ ਜੀ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਇਹਨਾਂ ਦੇ ਪਰਿਵਾਰ ਵੱਲੋਂ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਕਰਵਾਇਆ ਜਾਂਦਾ, ਉਹਦੇ ਵਿੱਚ ਜੋ ਸੰਗਤਾਂ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ, ਤੁਸੀਂ ਸਾਰੇ ਪਰਿਵਾਰ ਸਮੇਤ ਪਹੁੰਚੋ, ਜਿਸ ਵਿੱਚ ਪਹੁੰਚ ਰਹੇ ਕਲਾਕਾਰ ਜਿੱਦਾਂ ਰੋਸ਼ਨ ਪ੍ਰਿੰਸ ਜੀ ਆ ਰਹੇ ਇਸ ਵਾਰ, ਸਰਦਾਰ ਅਲੀ ਜੀ ਤੇ ਸਿੰਗਰ ਹਸ਼ਮਤ ਸੁਲਤਾਨਾ ਜੀ ਆ ਰਹੇ ਤੇ ਉਹ ਚਾਰ ਚੰਦ ਲਗਾਣਗੇ ਇਸ ਮੇਲੇ ਨੂੰ ਤੇ ਆਪਣੀ ਆਵਾਜ਼ ਦੇ ਨਾਲ ਪ੍ਰਭੂ ਦਾ ਗੁਣਗਾਨ ਕਰਨਗੇ। ਤੇ ਮੈਂ ਅੰਤ ਦੇ ਵਿੱਚ ਦੁਬਾਰਾ ਸਾਰਿਆਂ ਨੂੰ ਬੇਨਤੀ ਕਰਦਾ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਪਰਿਵਾਰ ਸਮੇਤ ਪਹੁੰਚੋ, ਕਿਉਂਕਿ ਪਰਿਵਾਰਕ ਮਾਹੌਲ ਹੁੰਦਾ ਉੱਥੇ ਸਾਰਾ।
ਗੁਰੂ ਜੀ, ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਉੱਥੇ, ਕਿਵੇਂ ਦੇਖਦੇ ਹੋ?
ਬਿਲਕੁਲ, ਜਿੱਥੇ ਸੰਗਤ ਪਹੁੰਚਦੀ ਹੈ ਉੱਥੇ ਸੰਤ ਸਮਾਜ ਵੀ ਪਹੁੰਚਦਾ ਹੈ। ਤੇ ਮੈਂ ਸਾਰਿਆਂ ਨੂੰ ਫਿਰ ਅਰਦਾਸ ਕਰੂੰਗਾ, ਬੇਨਤੀ ਕਰੂੰਗਾ ਕਿ ਆ ਕੇ ਮੇਲੇ ਦੇ ਵਿੱਚ ਚਾਰ ਚੰਦ ਲਗਾਓ, ਹਿੱਸਾ ਪਾਓ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ।
ਜੈ ਸਾਈਂ ਸਾਰਿਆਂ ਨੂੰ।
ਮੇਲਾ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ 9 ਨਵੰਬਰ 2025 ਦਿਨ ਐਤਵਾਰ ਨੂੰ ਸ਼ਾਮ ਨੂੰ 7 ਵਜੇ ਸ਼ੁਰੂ ਕੀਤਾ ਜਾਵੇਗਾ, ਜਿਹਦੇ ਵਿੱਚ ਮੇਰੇ ਵੱਲੋਂ ਬੇਨਤੀ ਹੈ ਸਾਰੀ ਸੰਗਤਾਂ ਨੂੰ ਕਿ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਆਉਣ ਤੇ ਉੱਥੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਕਿਹੜੀ ਜਗ੍ਹਾ ਪੈ ਜਾਂਦੀ ਹੈ?
ਇਹ ਜੱਸੀਆਂ ਰੋਡ, ਬੜੀ ਹੈਬੋਵਾਲ, ਨੇੜੇ ਜਵਾਲਾ ਸਿੰਘ ਚੌਂਕ, ਬੜੀ ਹੈਬੋਵਾਲ, ਲੁਧਿਆਣੇ ਦੇ ਵਿੱਚ ਹੈ ਜਗ੍ਹਾ ਜੀ।
ਤੇ ਸਰ, ਕਿੰਨਵਾਂ ਮੇਲਾ ਤੁਹਾਡਾ?
ਇਹ 17 ਸਾਲ ਹੋ ਗਏ ਜੀ ਸਾਈਂ ਲਾਡੀ ਸ਼ਾਹ ਜੀ ਦੇ ਮੇਲੇ ਨੂੰ ਹੁੰਦੇ, ਤੇ ਸਾਈਂ ਜੀ ਕਰਾਉਂਦੇ ਆ ਰਹੇ ਨੇ ਤੇ ਅੱਗੇ ਵੀ ਸਾਈਂ ਜੀ ਹੀ ਕਰਾਉਂਦੇ ਆਣਗੇ ਜੀ।
ਇਸ ਵਾਰ ਕਵਾਲ ਕਿਹੜੇ ਕਿਹੜੇ ਆ ਰਹੇ ਨੇ?
ਇਸ ਵਾਰੀ ਕਵਾਲ ਆ ਰਹੇ ਨੇ ਜੀ, ਸਿੰਗਰ ਆ ਰਹੇ ਆ, ਰੋਸ਼ਨ ਪ੍ਰਿੰਸ ਆ ਰਿਹਾ ਜੀ, ਆਪਣਾ ਹਸ਼ਮਤ ਸੁਲਤਾਨਾ ਜੀ ਨੇ ਤੇ ਸਰਦਾਰ ਅਲੀ ਜੀ ਨੇ ਜੀ।
ਸਰ, ਕਿੰਨਾ ਟਾਈਮ ਹੋਊਗਾ ਮਤਲਬ ਸ਼ੁਰੂ ਹੋਣ ਦਾ, ਕਿੰਨੇ ਵਜੇ ਦਾ ਟਾਈਮ?
ਸ਼ਾਮ ਨੂੰ 7 ਵਜੇ ਸ਼ੁਰੂ ਹੈ ਜੀ, ਬਾਕੀ ਸਾਈਂ ਜੀ ਦੀ ਇੱਛਾ ਤੱਕ ਚੱਲੇਗਾ ਜੀ।
ਇਸ ਤੋਂ ਮਹਿੰਦੀ?
ਹਾਂਜੀ, ਮਹਿੰਦੀ ਦੀ ਰਸਮ ਵੀ ਕੀਤੀ ਜਾਂਦੀ ਹੈ ਇੱਕ ਦਿਨ ਪਹਿਲੇ ਸਾਈਂ ਜੀ ਦੀ, ਤੇ ਉਸ ਤੋਂ ਅਗਲੇ ਦਿਨ ਕਵਾਲੀਆਂ ਹੁੰਦੀਆਂ ਨੇ ਜੀ, ਸਾਈਂ ਜੀ ਦਾ ਗੁਣਗਾਨ ਕੀਤਾ ਜਾਂਦਾ ਹੈ ਜੀ।
ਜਿਹੜੀ ਨੌਜਵਾਨ ਪੀੜ੍ਹੀ ਅੱਜ ਦੀ ਡੇਟ 'ਚ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਾਂ ਕਿ ਜਿੰਨਾ ਰੱਬ ਦੇ ਨਾਮ ਨਾਲ ਜੁੜੋ ਤੇ ਤੁਹਾਡਾ ਅੱਗੇ ਜ਼ਿੰਦਗੀ ਵੀ ਸਫਲ ਵੱਲ ਪਾਸੇ ਜਾਊਗੀ ਔਰ ਤੁਹਾਡੇ ਦਿਮਾਗ ਨੂੰ ਵੀ ਸ਼ਾਂਤੀ ਮਿਲੇਗੀ, ਇੱਧਰ ਉੱਧਰ ਧਿਆਨ ਨਹੀਂ ਜਾਵੇਗਾ ਤੁਹਾਡਾ ਗਲਤ ਕੰਮਾਂ ਵਾਲੇ ਪਾਸੇ ਜੀ।